ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ। ਅੱਜ ਅਸੀਂ ਇੱਕ ਇਹੋ ਜਿਹੇ ਸਫ਼ਰ 'ਤੇ ਚੱਲਾਂਗੇ ਬਾਬਾ ਜੀ, ਜਿੱਥੇ ਇਹੋ ਜਿਹੀ ਯਾਤਰਾ ਤੇ ਰਹਿਮਤ ਭਰੀ, ਜਿੱਥੇ ਹਰ ਦਿਲ ਰੱਬ ਦੀ ਮੁਹੱਬਤ ਨਾਲ ਰੋਸ਼ਨ ਹੋ ਜਾਂਦਾ ਹੈ। ਔਰ ਇਹ ਦਾਸਤਾਨ ਇੱਕ ਫਕਰ ਦੀ ਹੈ, ਇੱਕ ਪੀਰ ਦੀ ਹੈ, PirSahib ਦੀ ਹੈ, ਜਿਨ੍ਹਾਂ ਦੀ ਤਾਲੀਮ, ਜਿਨ੍ਹਾਂ ਦੀ ਸਿੱਖਿਆ ਤੇ ਰਹਿਮਤ ਨਾਲ ਜਿਹੜਾ ਹੈ ਹਰ Murid ਦਾ ਦਿਲ ਹਿੱਲ ਉੱਠਦਾ ਹੈ ਬਾਬਾ ਜੀ, ਤੇ ਅੱਖਾਂ ਵਿੱਚੋਂ ਅੱਥਰੂ ਤੇ ਰੂਹ ਵਿੱਚ ਸਕੂਨ ਆ ਜਾਂਦਾ ਹੈ। ਅੱਜ ਅਸੀਂ ਸੁਣਾਂਗੇ ਕਿ ਕਿਵੇਂ ਇੱਕ ਸੱਚਾ Murid ਆਪਣੇ ਦਿਲ ਦੀ ਤਨਹਾਈ ਵਿੱਚ, ਜ਼ਰਾ ਗੌਰ ਕਰਨਾ, ਆਪਣੇ PirSahib ਦੀ, ਆਪਣੇ ਫਕੀਰ ਦੀ, ਆਪਣੇ ਮੁਰਸ਼ਿਦ ਦੀ ਤਲਾਸ਼ ਕਰਦਾ ਹੈ ਤੇ ਕਿਵੇਂ ਉਹ PirSahib ਦੀਆਂ ਗੱਲਾਂ ਵਿੱਚ, ਆਪਣੇ ਪੀਰ, ਆਪਣੇ ਮੁਰਸ਼ਿਦ ਦੀਆਂ ਗੱਲਾਂ ਵਿੱਚ ਉਹਦੇ ਦਿਲ ਨੂੰ ਹਲਕਾਪਨ, ਗੁਰੂ ਦੀਆਂ ਗੱਲਾਂ ਵਿੱਚ ਹਲਕਾਪਨ, ਰੂਹ ਨੂੰ ਸਕੂਨ ਮਿਲਦਾ ਹੈ। ਇਹ ਦਾਸਤਾਂ ਸੁਣ ਕੇ ਹਰ Murid ਆਪਣੇ ਦਿਲ ਵਿੱਚ ਆਪਣੀ ਗਲਤੀ ਤੇ ਆਪਣੀਆਂ ਕਮਜ਼ੋਰੀਆਂ ਨੂੰ ਸਮਝੇਗਾ ਅਤੇ ਰੱਬ ਵੱਲ ਆਪਣੀ ਮੁਹੱਬਤ ਜਿਹੜੀ ਹੈ ਨਾ, ਉਹ ਵਧਾਏਗਾ ਬਾਬਾ ਜੀ। ਸੋ ਜ਼ਰਾ ਗੌਰ ਕਰਨਾ, ਇੱਕ ਫਕੀਰ ਗੁਰੂ ਪੀਰ ਮੁਰਸ਼ਿਦ ਨੇ ਆਪਣੇ Murid ਨੂੰ ਕੋਲ ਬੁਲਾਇਆ ਤੇ ਕਿਹਾ, ਪੁੱਤਰ, ਅਸਲੀ ਰਾਹ ਉਹੀ ਹੈ ਜੋ ਦਿਲ ਨੂੰ ਸੋਹਣੇ ਰੱਬ ਦੀ ਮੁਹੱਬਤ ਨਾਲ ਭਰ ਦੇਵੇ। ਇਨਸਾਨ ਦੀ ਸਭ ਤੋਂ ਵੱਡੀ ਜ਼ਰੂਰਤ ਇਹੀ ਹੈ ਕਿ ਉਹ ਆਪਣੇ ਦਿਲ ਨੂੰ ਸੋਹਣੇ ਰੱਬ ਵੱਲ ਮੋੜੇ। ਬਹੁਤ ਲੋਕ ਆਪਣੇ ਗੁਨਾਹਾਂ ਤੇ ਆਪਣੀਆਂ ਗਲਤੀਆਂ ਤੋਂ ਘਬਰਾਉਂਦੇ ਨੇ, ਪਰ ਜੇ ਦਿਲ ਸੱਚ ਦੀ ਤਲਾਸ਼ ਵਿੱਚ ਹੋਵੇ ਤਾਂ ਖੁਦਾ ਉਸ ਨੂੰ ਕਦੇ ਇਕੱਲਾ ਨਹੀਂ ਛੱਡਦਾ। ਤਾਂ Murid ਨੇ ਪੁੱਛਿਆ, ਕਹਿੰਦਾ, ਹਜ਼ੂਰ ਸਾਹਿਬ, ਪਰ ਇਹ ਰਾਹ ਇੰਨਾ ਕਠਿਨ ਕਿਉਂ ਹੈ? ਕਿਉਂਕਿ ਇਹ ਸਵਾਲ Murid ਆਪਣੇ ਗੁਰੂ ਨੂੰ ਹੀ ਪੁੱਛ ਸਕਦਾ, ਆਪਣੇ ਮੁਰਸ਼ਿਦ ਨੂੰ ਹੀ ਪੁੱਛ ਸਕਦਾ ਕਿ ਆਖਿਆ ਗਿਆ ਹੈ ਨਾ ਕਿ ਇਹ ਸੌਖਾ ਰਾਹ ਨਹੀਂ, ਔਖੇ ਪੈਂਡੇ ਲੰਬੀਆਂ ਨੇ ਰਾਹਵਾਂ ਇਸ਼ਕ ਦੀਆਂ। ਉਹ ਕਹਿੰਦਾ ਵੀ ਇਹ ਰਾਹ ਔਖਾ ਕਿਉਂ ਹੈ? ਹਰ ਕੋਈ ਇਸ ਨੂੰ ਲੱਭ ਨਹੀਂ ਪਾਉਂਦਾ। ਤਾਂ ਉਹ ਮੁਰਸ਼ਿਦ, ਉਹ ਗੁਰੂ, ਉਹ ਰਹਿਬਰ, ਉਹ ਮੁਸਕਰਾਏ ਤੇ ਕਹਿਣ ਲੱਗੇ, ਕਹਿੰਦੇ, ਪੁੱਤਰ, ਰਾਹ ਕਠਿਨ ਇਸ ਲਈ ਹੈ ਕਿਉਂਕਿ ਇਨਸਾਨ ਦਾ ਦਿਲ ਅਕਸਰ ਫਸਾਦ ਤੇ ਦੁਨੀਆ ਦੀ ਮੁਹੱਬਤ ਨਾਲ ਭਰਿਆ ਹੁੰਦਾ ਹੈ, ਨਹੀਂ ਤਾਂ ਉਹ ਤਾਂ ਸੋਹਣਾ ਕਰੀਬ ਹੀ ਹੈ ਤੇਰੇ, ਕਿਤੇ ਗਿਆ ਹੀ ਨਹੀਂ। ਜਦੋਂ ਤੱਕ ਦਿਲ ਸਾਫ਼ ਨਹੀਂ ਹੋਵੇਗਾ, ਉਹ ਰੋਸ਼ਨੀ ਜਿਹੜੀ ਹੈ ਜੋ ਪਹਿਲਾਂ ਹੀ ਮੌਜੂਦ ਆ, ਉਹ ਤੈਨੂੰ ਨਜ਼ਰ ਨਹੀਂ ਆਵੇਗੀ। ਤੇਰੇ ਦਿਲ ਵਿੱਚ ਖੁਦਾ ਦੀ ਰੋਸ਼ਨੀ ਉਹ ਨਜ਼ਰ ਨਹੀਂ ਆਵੇਗੀ। ਦੇਖ, ਜਿਵੇਂ ਕਹਿੰਦੇ ਸੂਰਜ ਦੀਆਂ ਕਿਰਨਾਂ ਹਨੇਰੇ ਕਮਰੇ ਵਿੱਚ ਹੌਲੀ ਹੌਲੀ ਦਾਖਲ ਹੁੰਦੀਆਂ ਨੇ, ਉਸੇ ਤਰ੍ਹਾਂ ਉਹ ਸੋਹਣੇ ਖੁਦਾ ਦੀ ਹਿਦਾਇਤ ਵੀ, ਰੱਬ ਦੀ ਹਿਦਾਇਤ ਵੀ ਤਾਂ ਆਉਂਦੀ ਹੈ ਜਦੋਂ ਦਿਲ ਤਿਆਰ ਹੋ ਜਾਂਦਾ ਹੈ।
ਉਹਨਾਂ ਨੇ ਮੁਰੀਦ ਦੀਆਂ ਅੱਖਾਂ ਵਿੱਚ ਵੇਖਦੇ ਹੋਏ ਕਿਹਾ, ਇੱਕ ਸੱਚਾ ਮੁਰੀਦ ਉਹੀ ਹੈ ਜੋ ਆਪਣੇ ਅੰਦਰ ਦੀ ਕਮਜ਼ੋਰੀ ਨੂੰ ਪਹਿਚਾਣ ਲਵੇ ਤੇ ਉਸ ਨੂੰ ਸੋਹਣੇ ਰੱਬ ਦੀ ਮੁਹੱਬਤ ਵਿੱਚ ਬਦਲਣ ਦੀ ਕੋਸ਼ਿਸ਼ ਕਰੇ, ਆਪਣੇ ਗੁਰੂ, ਆਪਣੇ ਮੁਰਸ਼ਿਦ ਦੀਆਂ ਰੰਗਾਂ ਦੇ ਵਿੱਚ ਜਿਹੜਾ ਹੈ ਬਦਲਣ ਦੀ ਕੋਸ਼ਿਸ਼ ਕਰੇ। ਜਦੋਂ ਇਨਸਾਨ ਆਪਣੇ ਦਿਲ ਦੀ ਗਹਿਰਾਈ ਵਿੱਚ ਉਤਰਦਾ ਹੈ ਤਾਂ ਉਸ ਨੂੰ ਇਹ ਅਹਿਸਾਸ ਹੁੰਦਾ ਹੈ ਕਿ ਦੁਨੀਆ ਦੇ ਸਾਰੇ ਖਜ਼ਾਨੇ ਸੋਹਣੇ ਰੱਬ ਦੀ ਹਕੀਕਤ ਦੇ ਸਾਹਮਣੇ ਕੁਝ ਵੀ ਨਹੀਂ। ਜ਼ਰਾ ਗੌਰ ਕਰਨਾ ਬਾਬਾ ਜੀ, ਉਹਦੇ ਸਾਹਮਣੇ ਕੋਈ ਸੁੱਖਾਂ ਦਾ ਦਾਤਾ ਤਾਂ ਉਹੀ ਹੈ। ਬਸ ਇੱਕ ਛੋਟੀ ਜਿਹੀ ਚਾਹ ਹੁੰਦੀ ਹੈ, ਰੱਬ ਦੀ ਖੁਸ਼ਬੂ ਹਰ ਸਾਹ ਵਿੱਚ ਮਹਿਸੂਸ ਕਰਨੀ। ਇਹ ਹਰ ਇੱਕ ਮੁਰੀਦ ਦੀ ਚਾਹ ਹੁੰਦੀ ਹੈ ਕਿ ਹਰ ਸਾਹ ਨਾਲ ਲੇਖੇ ਸੱਜਣਾ ਦੇ ਲਾਵਾਂ। ਜ਼ਰਾ ਗੌਰ ਕਰਨਾ, ਆਪਣੇ ਕਰਮ ਦੁਨੀਆਦਾਰੀ ਵਾਲੇ ਕਰੀ ਜਾਣੇ ਆ, ਪਰ ਉਹ ਖੁਸ਼ਬੂ ਜਿਹੜੀ ਹੈ, ਉਹ ਮਹਿਕ ਜਿਹੜੀ ਹੈ ਸੋਹਣੇ ਰੱਬ ਦੀ, ਉਹ ਹਰ ਸਾਹ ਦੇ ਵਿੱਚ ਉਸ ਦਾ ਨਜ਼ਾਰਾ ਲਵਾਂ। ਇਹ ਹਰ ਮੁਰੀਦ ਦੀ, ਹਰ ਸੋਹਣੇ ਰੱਬ ਨੂੰ ਮੰਨਣ ਵਾਲੇ ਦੀ, ਚਾਹੇ ਉਹ ਕਿਸੇ ਵੀ ਧਰਮ ਦਾ ਹੈ, ਕਿਸੇ ਵੀ ਜ਼ਾਤ ਦਾ ਹੈ, ਕੋਈ ਵੀ ਹੈ, ਕੋਈ ਵੀ ਸ਼ਖਸ ਹੈ। ਕਿਉਂਕਿ ਅੱਗੇ ਵੀ ਗੱਲ ਕੀਤੀ ਕਿ ਰੱਬ ਜਿਹੜਾ ਹੈ ਉਹਦਾ ਕੋਈ ਧਰਮ ਨਹੀਂ, ਕੋਈ ਜ਼ਾਤ ਪਾਤ ਨਹੀਂ ਬਾਬਾ ਜੀ, ਉਹ ਲਾ ਜ਼ਾਤ ਲਾ ਮਜ਼ਹਬ। ਜ਼ਰਾ ਗੌਰ ਕਰਨਾ, ਜਿੱਦਾਂ ਫੱਕਰ ਹੁੰਦੇ ਆ, ਫੱਕਰ ਲਾ ਜ਼ਾਤ ਹੁੰਦੇ ਆ, ਲਾ ਮਜ਼ਹਬ ਹੁੰਦੇ, ਲਾ ਮਕਾਨ ਹੁੰਦੇ ਆ, ਉਹ ਸਾਰਿਆਂ ਸਾਂਝੇ ਹੁੰਦੇ ਗੁਰੂ ਪੀਰ ਫਕੀਰ ਰਹਿਬਰ। ਇੱਦਾਂ ਹੀ ਉਹ ਰੱਬ ਜਿਹੜਾ ਸਾਰਿਆਂ ਸਾਂਝਾ। ਸਮੁੰਦਰ ਕਦੇ ਨਹੀਂ ਪੁੱਛਦਾ ਕਿ ਤੇਰੀ ਲਹਿਰ ਕਿਹੜੇ ਪਾਸੋਂ ਆਈ ਹੈ, ਉੱਥੇ ਸਾਰੀਆਂ ਲਹਿਰਾਂ ਜਾਂਦੀਆਂ, ਕਿਉਂਕਿ ਉਹ ਜਿਹੜਾ ਰੱਬ ਹੈ, ਦੇਖੋ, ਨਾ ਤਾਂ ਰੱਬ ਹਿੰਦੂ ਹੈ, ਨਾ ਰੱਬ ਮੁਸਲਮਾਨ ਹੈ, ਨਾ ਰੱਬ ਸਿੱਖ ਹੈ, ਨਾ ਰੱਬ ਈਸਾਈ ਹੈ। ਜ਼ਰਾ ਗੌਰ ਕਰਨਾ, ਨਾ ਰੱਬ ਜੈਨੀ ਹੈ, ਨਾ ਬੋਧੀ ਹੈ, ਨਾ ਕੁਛ ਹੋਰ। ਰੱਬ ਸਿਰਫ ਤੇ ਸਿਰਫ ਰੱਬ ਹੀ ਹੈ ਬਾਬਾ ਜੀ। ਪਰਮਾਤਮਾ ਤਾਂ ਸਿਰਫ ਤੇ ਸਿਰਫ ਪਰਮਾਤਮਾ ਹੀ, ਉਹਨੂੰ ਕਿਸੇ ਵੀ ਰੰਗ 'ਚ ਮੰਨ ਲਓ। ਕਿਸੇ ਨੇ ਇਹ ਨਹੀਂ ਆਖਿਆ ਮੈਂ ਹਿੰਦੂਆਂ ਦਾ ਰੱਬ ਹਾਂ, ਮੈਂ ਸਿੱਖਾਂ ਦਾ ਹਾਂ, ਮੈਂ ਮੁਸਲਮਾਨਾਂ ਦਾ ਹਾਂ, ਮੈਂ ਈਸਾਈਆਂ ਦਾ, ਮੈਂ ਜੈਨੀਆਂ ਦਾ, ਬੋਧੀ ਦਾ। ਭਾਈ, ਉਹ ਰੱਬ ਤਾਂ ਰੱਬ ਹੈ, ਉਹ ਤਾਂ ਸਾਰਿਆਂ ਦਾ ਹੈ, ਉਹਨੂੰ ਕਿਸੇ ਵੀ ਰੰਗ 'ਚ ਮੰਨ ਲਓ। ਸੋ ਜ਼ਰਾ ਗੌਰ ਕਰਨਾ, ਇਹ ਹਰ ਮੁਰੀਦ ਦੀ ਚਾਹ ਹੁੰਦੀ ਹੈ ਕਿ ਆਪਣੇ ਸਾਹ ਨਾਲ ਉਹ ਖੁਸ਼ਬੂ ਮਹਿਸੂਸ ਕੀਤੀ ਜਾਵੇ। ਸੋ ਮੁਰਸ਼ਿਦ ਨੇ, ਗੁਰੂ ਨੇ, PirSahib ਨੇ ਹੌਲੀ ਜਿਹੀ ਹੱਥ ਮੁਰੀਦ ਦੇ ਮੋਢੇ ਤੇ ਰੱਖਿਆ ਤੇ ਕਿਹਾ, ਤੁਹਾਡੇ ਰਾਹ ਦੀ ਸ਼ੁਰੂਆਤ ਇਹੀ ਹੈ ਕਿ ਆਪਣੇ ਅੰਦਰ ਝਾਤ ਮਾਰ। ਬੁੱਲ੍ਹਿਆ ਰੱਬ ਦਾ ਕੀ ਪਾਉਣਾ, ਇੱਥੋਂ ਪੱਟਣਾ ਉੱਥੇ ਲਾਉਣਾ। ਆਪਣੇ ਹਰ ਕਰਮ ਅਤੇ ਹਰ ਸੋਚ ਨੂੰ ਰੱਬ ਦੀ ਨਜ਼ਰ ਵਿੱਚ ਦੇਖ ਕਿ ਇਹ ਜੇ ਮੈਂ ਕਰਮ ਕਰਾਂਗਾ, ਕਿਤੇ ਉਹ ਸੋਹਣਾ ਨਾਰਾਜ਼ ਤਾਂ ਨਹੀਂ ਹੋ ਜਾਏਗਾ। ਤੇ ਯਾਦ ਰੱਖ, ਹਰ ਰੋਜ਼ ਦੀ ਥੋੜ੍ਹੀ ਜਿਹੀ ਨਸੀਹਤ, ਹਰ ਛੋਟੀ ਜਿਹੀ ਸਿੱਖਿਆ ਤੁਹਾਨੂੰ ਉਹ ਸੱਚੇ ਰਾਹ ਵੱਲ ਲੈ ਕੇ ਜਾਵੇਗੀ, ਜਿੱਥੇ ਤੁਹਾਡਾ ਦਿਲ ਤੇ ਰੂਹ ਦੋਵੇਂ ਸਕੂਨ ਪਾਉਣਗੇ। ਜ਼ਰਾ ਗੌਰ ਕਰਨਾ। ਮੁਰੀਦ ਨੇ ਅੱਖਾਂ ਭਰ ਕੇ ਕਿਹਾ, ਕਹਿੰਦਾ, ਹਜ਼ੂਰ, ਕੀ ਮੈਂ ਸੱਚਮੁੱਚ ਉਸ ਰਾਹ ਤੇ ਪਹੁੰਚ ਸਕਦਾ ਹਾਂ? ਗੁਰੂ ਪੀਰ ਮੁਰਸ਼ਿਦ ਨੇ ਮੁਸਕਰਾਉਂਦੇ ਹੋਏ ਆਖਿਆ, ਬਿਲਕੁਲ ਪੁੱਤਰ, ਜੇ ਦਿਲ ਵਿੱਚ ਸੱਚੀ ਰਾਹ ਤੇ ਸੋਹਣੇ ਰੱਬ ਦੀ ਮੁਹੱਬਤ ਹੋਵੇ ਤਾਂ ਕੋਈ ਵੀ ਮੁਸ਼ਕਲ ਤੁਹਾਨੂੰ ਰੋਕ ਨਹੀਂ ਸਕਦੀ। ਸਿਰਫ ਸਬਰ ਰੱਖਣਾ ਜ਼ਰੂਰੀ ਹੈ। ਆਪਣੇ ਮਨ ਦੀ ਸਫਾਈ ਕਰ ਤੇ ਹਰ ਪਲ ਸੋਹਣੇ ਰੱਬ ਨਾਲ ਜੁੜਨ ਦੀ ਕੋਸ਼ਿਸ਼ ਕਰ। ਇਹੀ ਅਸਲੀ ਸਿੱਖਿਆ ਹੈ, ਇਹੀ ਅਸਲੀ ਰਹਿਮਤ ਹੈ। ਤੇ ਉਸ ਦਿਨ ਤੋਂ ਮੁਰੀਦ ਨੇ ਆਪਣੀ ਤਨਹਾਈ ਅਤੇ ਆਪਣੀ ਹਰ ਕਮਜ਼ੋਰੀ ਨੂੰ ਕਬੂਲ ਕਰ ਲਿਆ। ਹਰ ਰੋਜ਼ ਆਪਣੇ ਮੁਰਸ਼ਿਦ ਦੀ ਸਿੱਖਿਆ, ਆਪਣੇ ਗੁਰੂ, ਆਪਣੇ ਪੀਰ ਦੀ ਸਿੱਖਿਆ ਤੇ ਨਸੀਹਤ ਨੂੰ ਆਪਣੇ ਦਿਲ ਨੂੰ ਉਹ ਸੋਹਣੇ ਰੱਬ ਦੀ ਮੁਹੱਬਤ ਵਿੱਚ ਤਰਾਸ਼ਣ ਲੱਗਾ। ਪੀਰ ਮੁਰਸ਼ਿਦ ਗੁਰੂ ਰਹਿਬਰ ਸਾਹਿਬ ਨੇ ਮੁਸਕਰਾਉਂਦੇ ਹੋਏ ਮੁਰੀਦ ਨੂੰ ਆਖਿਆ, ਕਹਿੰਦੇ, ਪੁੱਤਰ, RuhaniSafar ਵਿੱਚ ਸਭ ਤੋਂ ਪਹਿਲਾਂ ਸੱਚਾਈ ਤੇ ਇਮਾਨਦਾਰੀ ਦੀ ਲੋੜ ਹੁੰਦੀ ਹੈ। ਜੇ ਤੁਸੀਂ ਆਪਣੇ ਦਿਲ ਵਿੱਚ ਝੂਠ ਤੇ ਦਿਖਾਵਾ ਰੱਖੋਗੇ ਤਾਂ ਰੂਹ ਦੀ ਆਵਾਜ਼ ਕਦੇ ਤੁਹਾਨੂੰ ਰਾਹ ਨਹੀਂ ਦਿਖਾਏਗੀ। ਯਾਦ ਰੱਖੋ, ਜੇ ਇਸ਼ਕ ਤੇ ਖੁਆਇਸ਼ ਸੋਹਣੇ ਰੱਬ ਲਈ ਹੋਵੇ, ਉਹੀ ਇਨਸਾਨ ਦੀ ਜ਼ਿੰਦਗੀ ਵਿੱਚ ਰੋਸ਼ਨੀ ਲੈ ਕੇ ਆਉਂਦੀ ਹੈ। ਮੁਰੀਦ ਨੇ ਅੱਖਾਂ ਝੁਕਾ ਕੇ ਪੁੱਛਿਆ, ਕਹਿੰਦਾ, ਜਨਾਬ ਬਾਬਾ ਜੀ, ਹਜ਼ੂਰ, ਇਹ ਰੋਸ਼ਨੀ ਵੀ ਸਾਈਂ ਜੀ, ਇਹ ਰੋਸ਼ਨੀ ਸਾਨੂੰ ਕਿਵੇਂ ਮਿਲੇਗੀ? ਮੁਰਸ਼ਿਦ ਨੇ ਉਸ ਵੱਲ ਦੇਖਿਆ ਤੇ ਕਹਿਣ ਲੱਗੇ, ਪੁੱਤਰ, ਸਭ ਤੋਂ ਪਹਿਲਾਂ ਨਫਸ ਜਿਹੜਾ ਹੈ ਨਾ, ਨਫਸ ਦੀ ਜਿਹੜੀ ਹੈ ਤਾਲੀਮ ਕਰਨੀ ਹੋਵੇਗੀ। ਹਰ ਉਸ ਚੀਜ਼ ਤੋਂ ਦੂਰ ਰਹੋ ਜੋ ਦਿਲ ਨੂੰ ਗੰਦਾ ਕਰੇ। ਹਰ ਉਹ ਲਫ਼ਜ਼, ਹਰ ਉਹ ਫਿਕਰ ਜੋ ਰੂਹ ਨੂੰ ਡਰਾਵੇ। ਤੁਹਾਡੇ ਦਿਲ ਦੀ ਹਰ ਧੜਕਣ ਜਦੋਂ ਸੋਹਣੇ ਰੱਬ ਦੇ ਇਸ਼ਕ ਵਿੱਚ ਹੋਵੇ ਤਾਂ ਇਨਸਾਨ ਦੀਆਂ ਸਾਰੀਆਂ ਤਕਲੀਫਾਂ ਆਸਾਨ ਹੋ ਜਾਂਦੀਆਂ। ਇਹ ਗੱਲ ਜਾਣ ਲੈ, ਸੱਚੇ ਮੁਰੀਦ ਦਾ ਰਾਹ ਸਿਰਫ ਰਾਹ ਦੀ ਤਲਾਸ਼ ਤੋਂ ਸ਼ੁਰੂ ਹੁੰਦਾ ਹੈ। ਬਿਨਾਂ ਰੋਸ਼ਨ ਦਿਲ ਤੇ ਸਾਫ਼ ਨੀਅਤ ਦੇ ਇਨਸਾਨ ਸੱਚੇ ਹੱਕ ਤੱਕ ਨਹੀਂ ਪਹੁੰਚ ਸਕਦਾ। ਇਹ ਸਫ਼ਰ ਆਸਾਨ ਨਹੀਂ, ਪਰ ਜੋ ਹਰ ਕਦਮ ਰੱਬ ਦੀ ਯਾਦ ਵਿੱਚ ਚੱਲਦਾ ਹੈ, ਉਹਦੀ ਹਰ ਤਕਲੀਫ ਵਿੱਚ ਵੀ ਬਰਕਤ ਤੇ ਸਕੂਨ ਮਿਲਦਾ ਹੈ। ਮੁਰਸ਼ਿਦ ਨੇ ਫਿਰ ਦੱਸਿਆ ਕਿ ਮੁਰੀਦ, ਧਿਆਨ ਰੱਖੋ, ਇਨਸਾਨ ਦੀ ਸਭ ਤੋਂ ਵੱਡੀ ਦੌਲਤ ਉਸਦਾ ਜਿਹੜਾ ਹੈ ਉਹਦੇ ਹੱਕ ਦਾ ਅਹਿਸਾਸ ਹੈ। ਜਦੋਂ ਇਹ ਦੌਲਤ ਤੁਹਾਡੇ ਦਿਲ ਵਿੱਚ ਹੋਵੇਗੀ ਤਾਂ ਹਰ ਮੁਸ਼ਕਲ ਰਾਹ ਵੀ ਆਸਾਨ ਲੱਗੇਗਾ। ਇਹ Imaan ਹੈ ਤੇਰਾ ਜਿਹੜਾ, ਇਹ ਸਭ ਤੋਂ ਵੱਡੀ ਦੌਲਤ ਹੈ। ਹੱਕ ਹੈ ਤੇਰਾ ਜਿਹੜਾ, ਉਹ ਸਭ ਤੋਂ ਵੱਡਾ ਅਹਿਸਾਸ ਹੈ। ਯਾਦ ਰੱਖੋ, ਸੱਚਾ ਇਸ਼ਕ ਸਿਰਫ ਗੱਲਾਂ ਨਾਲ ਨਹੀਂ ਹੁੰਦਾ, ਬਲਕਿ ਅਮਲ। ਮੈਂ ਨਹੀਂ ਮੰਨਦਾ ਧਰਮ ਬੁਰਾ ਹੈ, ਧਰਮ ਦਾ ਕੋਈ ਕਰਮ ਬੁਰਾ ਹੈ। ਇਲਮ ਪੜ੍ਹਿਆ ਪਰ ਅਮਲ ਨਾ ਕੀਤਾ, ਉਹ ਵੱਡਾ ਬੇਸ਼ਰਮ ਬੁਰਾ। ਉਹ ਕਹਿੰਦੇ, ਭਾਈ, ਗੱਲਾਂ ਨਾਲ ਨਹੀਂ ਗੱਲ ਬਣਨੀ, ਅਮਲ ਤੇ Tasawwuf ਨਾਲ ਸਾਬਤ ਹੁੰਦਾ ਹੈ ਇਹ ਵੀ ਇਸ਼ਕ ਹੈ ਕਿ ਨਹੀਂ ਹੈ। ਰੱਬ ਕਹਿੰਦਾ ਮੈਂ ਕਣ ਕਣ ਵਿੱਚ ਆ, ਸਾਰੇ ਕਿਤੇ, ਤੂੰ ਕਵੇਂ ਨਹੀਂ ਬਸ ਮੇਰੇ ਵਿੱਚ ਹੀ ਹੈ, ਇੱਥੇ ਹੀ ਹੈ, ਹੋਰ ਤਾਂ ਕਿਸੇ 'ਚ ਹੈ ਨਹੀਂ ਕੁਛ। ਤੇ ਬਾਬਾ ਜੀ ਉਹ ਤੋਂ ਪਰੇ ਹੋ ਗਏ। ਜ਼ਰਾ ਗੌਰ ਕਰਨਾ। ਉਹ ਕਹਿੰਦਾ ਸਾਰਿਆਂ ਦੇ ਵਿੱਚ ਵਸਦਾ, ਕਹਿੰਦਾ ਨਹੀਂ ਮੇਰੇ ਵਾਲੇ 'ਚ ਹੀ ਵਸਦਾ ਹੈ।
ਜ਼ਰਾ ਗੌਰ ਕਰਨਾ। Murid ਦੀਆਂ ਅੱਖਾਂ ਵਿੱਚ ਅੱਥਰੂ ਸਨ, ਪਰ ਦਿਲ ਵਿੱਚ ਉਮੀਦ ਵੀ ਜਾਗ ਰਹੀ ਸੀ। ਉਹ ਸਮਝ ਗਿਆ ਕਿ ਸੱਚਾ ਸਫ਼ਰ ਸੋਹਣੇ ਰੱਬ ਦੀ ਰਾਹ ਵਿੱਚ ਸ਼ੁਰੂ ਹੋਣ ਤੋਂ ਹੀ ਮੁਕੰਮਲ ਹੁੰਦਾ ਹੈ ਤੇ ਸਹੀ ਗੁਰੂ, ਮੁਰਸ਼ਦ, PirSahib ਦੀ ਤਲਾਸ਼ ਕਰਨਾ ਉਹਦੀ ਪਹਿਲੀ ਤੇ ਸਭ ਤੋਂ ਅਹਿਮ ਜ਼ਿੰਮੇਵਾਰੀ ਹੁੰਦੀ ਹੈ, ਕਿਉਂਕਿ ਬਿਨਾਂ ਮੁਰਸ਼ਦਾ ਰਾਹ ਨਹੀਂ ਹੱਥ ਆਉਂਦੇ ਤੇ ਦੁੱਧਾਂ ਬਾਝ ਨਾ ਰਿੱਝਦੀ ਖੀਰ ਸਾਈਂ। ਸੋ ਸਾਈਂ ਜੀ ਨੇ, ਉਸ ਮੁਰਸ਼ਦ ਨੇ, ਗੁਰੂ ਨੇ, ਰਹਿਬਰ ਨੇ ਆਪਣੇ Murid ਨੂੰ ਕੋਲ ਬੁਲਾਇਆ ਤੇ ਹੌਲੀ ਜਿਹੀ ਕਹਿਣ ਲੱਗੇ, ਪੁੱਤਰ, ਹੁਣ ਜਦੋਂ ਤੁਸੀਂ RuhaniSafar ਤੇ ਸ਼ੁਰੂਆਤ ਕਰ ਦਿੱਤੀ ਹੈ ਨਾ, ਤਾਂ ਸਮਝ ਲਓ ਕਿ ਹਰ ਮੁਰਾਦ ਦੀ ਰਾਹ ਜਿਹੜੀ ਹੈ, ਹਰ ਮੁਰਾਦ ਦੀ ਰਾਹ ਵਿੱਚ ਸਬਰ ਤੇ ਸ਼ੁਕਰ ਦਾ ਹੋਣਾ ਬੇਹੱਦ ਜ਼ਰੂਰੀ ਹੈ। ਹਰ ਮੁਰਾਦ, ਮੁਰਾਦਾਂ ਪੂਰੀਆਂ ਹੁੰਦੀਆਂ, ਪਰ ਉਹਦੇ 'ਚ ਸਬਰ ਤੇ ਸ਼ੁਕਰ ਦਾ ਹੋਣਾ ਬੇਹੱਦ ਜ਼ਰੂਰੀ ਹੈ। ਇਨਸਾਨ ਅਕਸਰ ਜਲਦੀ ਫਲ ਦੀ ਤਲਾਸ਼ ਵਿੱਚ ਹੁੰਦਾ ਕਿ ਮੈਨੂੰ ਹੁਣੇ ਮਿਲ ਜਾਵੇ, ਪਰ ਅਸਲੀ ਹੱਕ ਤੇ ਰੋਸ਼ਨੀ ਸਿਰਫ ਸਬਰ ਤੇ ਲਗਨ ਨਾਲ ਮਿਲਦੀ ਹੈ। ਬਾਬਾ ਜੀ, ਜ਼ਰਾ ਗੌਰ ਕਰਨਾ। Murid ਨੇ ਪੁੱਛਿਆ, ਕਹਿੰਦਾ, ਸਾਈਂ ਜੀ, ਕਈ ਵਾਰ ਦਿਲ ਹਿੰਮਤ ਹਾਰ ਜਾਂਦਾ ਹੈ, ਤਾਂ ਫਿਰ ਕੀ ਕਰੀਏ? ਮੁਰਸ਼ਦ ਮੁਸਕਾਨ ਨਾਲ ਥੋੜ੍ਹਾ ਜਿਹਾ ਹੱਸੇ ਤੇ ਕਹਿਣ ਲੱਗੇ, ਜਦੋਂ ਦਿਲ ਹਿੰਮਤ ਹਾਰਨ ਲੱਗੇ ਨਾ, ਤਾਂ ਆਪਣੇ ਦਿਲ ਨੂੰ ਯਾਦ ਦਿਵਾ ਕਿ ਹਰ ਤਕਲੀਫ ਵਿੱਚ ਸੋਹਣੇ ਰੱਬ ਦੀ ਉਹ ਮਰਜ਼ੀ ਹੈ ਤੇ ਹਰ ਮੁਸ਼ਕਲ ਦੇ ਬਾਅਦ ਰਾਹਤ ਜ਼ਰੂਰ ਹੈ ਬਾਬਾ ਜੀ। ਭਾਵੇਂ ਵੇਖ ਲੈ ਕਿਤਾਬਾਂ 'ਚ ਆ ਨਹੀਂ, ਦੁੱਖ ਪਿੱਛੋਂ ਸੁੱਖ ਲੱਚੀ ਹੈ। ਤੁਸੀਂ ਜਿੰਨਾ ਆਪਣੇ ਨਫਸ ਤੇ ਹਵਸ ਤੇ ਕਾਬੂ ਪਾਓਗੇ, ਓਨੀ ਹੀ ਰੂਹਾਨੀ ਰੋਸ਼ਨੀ ਤੁਹਾਡੇ ਅੰਦਰ ਵਧੇਗੀ। ਯਾਦ ਰੱਖੋ, ਸੱਚਾ Murid ਉਹੀ ਹੈ ਜੋ ਆਪਣੇ ਹਰ ਗਮ ਤੇ ਚਾਹਤ ਨੂੰ ਸੋਹਣੇ ਰੱਬ ਦੀ ਰਜ਼ਾ ਵਿੱਚ ਬਦਲ ਦੇਵੇ। ਜਦੋਂ ਇਨਸਾਨ ਸੋਹਣੇ ਰੱਬ ਦੀ ਯਾਦ ਵਿੱਚ ਡੁੱਬਿਆ ਹੁੰਦਾ ਹੈ, ਤਾਂ ਉਹਦਾ ਹਰ ਲਫ਼ਜ਼, ਹਰ ਸਾਹ, ਹਰ ਕੰਮ ਰੂਹ ਨੂੰ ਤਾਕਤ ਦਿੰਦਾ ਹੈ ਬਾਬਾ ਜੀ। ਗੁਰੂ ਮੁਰਸ਼ਿਦ ਨੇ ਫਿਰ ਆਖਿਆ, Murid, ਇਨਸਾਨ ਦੀ ਸਭ ਤੋਂ ਵੱਡੀ ਪੂੰਜੀ ਉਹਦੇ ਦਿਲ ਦੀ ਸਫਾਈ ਤੇ ਨੀਤ ਦੀ ਸੱਚਾਈ ਹੈ। ਜੇ ਨੀਤ ਸਾਫ਼ ਹੈ ਤਾਂ ਮੁਰਾਦ ਸਾਫ਼, ਬਿਲਕੁਲ ਸੁੱਚੇ ਮੋਤੀ ਵਰਗੀ ਦੇਗਾ ਉਹ ਆਪ ਹੀ। ਜ਼ਰਾ ਗੌਰ ਕਰਨਾ। ਜੇ ਦਿਲ ਵਿੱਚ ਦਿਖਾਵਾ ਤੇ ਸ਼ੱਕ ਰਹਿ ਜਾਣਗੇ, ਸ਼ੰਕਾ ਰਹਿ ਗਈ, ਤਾਂ ਤੁਸੀਂ ਕਦੇ ਵੀ ਸੱਚੇ ਰਹਿਬਰ ਤੱਕ ਨਹੀਂ ਪਹੁੰਚ ਸਕਦੇ, ਜਿੱਥੇ ਮਰਜ਼ੀ ਭੱਜ ਲਓ। ਤੇ ਯਾਦ ਰੱਖੋ, RuhaniSafar ਵਿੱਚ ਹਰ ਕਦਮ ਦੀ ਕਦਰ ਹੁੰਦੀ ਹੈ, ਇਸ ਲਈ ਕਦੇ ਹਿੰਮਤ ਨਾ ਹਾਰੋ। Murid ਦੀਆਂ ਅੱਖਾਂ ਵਿੱਚ ਅੱਥਰੂ ਤੇ ਚਿਹਰੇ ਤੇ ਨੂਰ ਸੀ। ਉਸ ਨੂੰ ਮਹਿਸੂਸ ਹੋਇਆ ਕਿ ਸਾਈਂ ਜੀ ਦੀ ਨਸੀਹਤ, ਉਹਨਾਂ ਦੀ ਸਿੱਖਿਆ ਤੇ ਰਹਿਨੁਮਾਈ ਹੀ ਉਸ ਦੇ ਸਫ਼ਰ ਦੀ ਸਭ ਤੋਂ ਵੱਡੀ ਰੋਸ਼ਨੀ ਹੈ। ਉਹ ਜਾਣ ਗਿਆ ਕਿ ਹੁਣ ਉਸ ਦੀ ਜ਼ਿੰਦਗੀ ਦਾ ਹਰ ਕਦਮ ਸੋਹਣੇ ਰੱਬ ਤੇ ਸੱਚੇ ਰਹਿਬਰ ਦੇ ਇਸ਼ਕ ਵਿੱਚ ਹੋਣਾ ਚਾਹੀਦਾ ਹੈ।
ਸਾਈਂ ਜੀ, ਗੁਰੂ ਮੁਰਸ਼ਿਦ ਰਹਿਬਰ ਨੇ Murid ਦੇ ਸਾਹਮਣੇ ਹੱਥ ਫੈਲਾਇਆ ਤੇ ਕਹਿਣ ਲੱਗੇ, ਪੁੱਤਰ ਯਾਦ ਰੱਖ, ਉੱਪਰ ਨੂੰ ਹੱਥ ਫੈਲਾਇਆ ਨਾ, ਕਹਿੰਦੇ, ਯਾਦ ਰੱਖ, RuhaniSafar ਸਿਰਫ ਕਿਤਾਬਾਂ ਤੇ ਇਲਮਾਂ ਨਾਲ ਪੂਰਾ ਨਹੀਂ ਹੁੰਦਾ। ਅਸਲੀ ਸਿੱਖਿਆ ਤਾਂ ਦਿਲ ਤੇ ਰੂਹ ਤੋਂ ਹਾਸਲ ਹੁੰਦੀ ਹੈ, ਜਿਹਨੂੰ ਅਨੁਭਵ ਗਿਆਨ ਆਖਿਆ ਬਾਬਾ ਜੀ। ਸਤਿਗੁਰੂ ਕਬੀਰ ਜੀ ਮਹਾਰਾਜ ਸਾਹਿਬ ਇਸ ਨੂੰ ਅਨੁਭਵ ਗਿਆਨ ਕਹਿੰਦੇ ਆ ਕਿ ਜਿਹੜਾ ਅੰਦਰੋਂ ਗਿਆਨ ਆਵੇ, ਦਿਲ ਤੇ ਰੂਹ ਤੋਂ ਹਾਸਲ ਜਿਹੜੀ ਰੰਗ ਹੁੰਦਾ ਹੈ। ਇਨਸਾਨ ਨੂੰ ਆਪਣੇ ਅੰਦਰ ਇਸ਼ਕ ਰੱਬ ਤੇ ਤਵੱਕਲ ਪੈਦਾ ਕਰਨਾ ਪੈਂਦਾ ਹੈ। Murid ਨੇ ਝੁਕੀਆਂ ਅੱਖਾਂ ਨਾਲ ਪੁੱਛਿਆ, ਕਹਿੰਦਾ, ਸਾਈਂ ਜੀ, ਮੈਂ ਕਿਵੇਂ ਜਾਣਾਂ ਕਿ ਮੇਰਾ ਇਸ਼ਕ ਸੱਚਾ ਹੈ ਜਾਂ ਨਫਸ ਦੀ ਫਰਮਾਇਸ਼ ਕੀ ਹੈ? ਜ਼ਰਾ ਗੌਰ ਕਰਨਾ ਕਿ ਇਹ ਮੇਰਾ ਇਸ਼ਕ ਸੀ ਜਾਂ ਮੇਰੀ ਨਫਸ ਦੀ ਫਰਮਾਇਸ਼ ਹੈ। ਤਾਂ ਮੁਰਸ਼ਿਦ ਨੇ ਹਲਕੀ ਜਿਹੀ ਆਵਾਜ਼ ਵਿੱਚ ਕਿਹਾ, ਜਦੋਂ ਤੁਸੀਂ ਹਰ ਕੰਮ ਵਿੱਚ ਸੋਹਣੇ ਰੱਬ ਦੀ ਰਜ਼ਾ ਨੂੰ ਤਰਜੀਹ ਦੇਣ ਲੱਗੋਗੇ ਨਾ ਤੇ ਆਪਣੇ ਨਫਸ ਨੂੰ ਕਬੂਲ ਨਹੀਂ ਕਰੋਗੇ, ਤਾਂ ਉਦੋਂ ਤੁਹਾਡਾ ਇਸ਼ਕ ਸੱਚਾ ਮੰਨਿਆ ਜਾਵੇਗਾ। ਹਰ ਮੁਰਾਦ ਵਿੱਚ ਕਬੂਲੀਅਤ ਤੇ ਇਮਾਨਦਾਰੀ ਦੀ ਪੜਤਾਲ ਹੁੰਦੀ ਹੈ ਭਾਈ। ਯਾਦ ਰੱਖੋ, Murid ਇਨਸਾਨ ਦੀ ਜਿਹੜਾ ਹੈ ਅਸਲੀ ਤਾਕਤ ਸਫਾਈ ਦਿਲ, ਇਮਾਨਦਾਰੀ ਤੇ ਜਿਹੜਾ ਸਾਫ਼ ਦਿਲ ਹੈ। Murid ਦੀ ਅਸਲੀ ਤਾਕਤ ਕੀ ਹੈ? ਇਨਸਾਨ ਦੀ ਅਸਲੀ ਤਾਕਤ ਕੀ ਹੈ? ਸਾਫ਼ ਦਿਲ, ਇਮਾਨਦਾਰੀ ਤੇ ਸਬਰ ਵਿੱਚ ਹੈ। ਜਦੋਂ ਤੁਹਾਡਾ ਦਿਲ ਸੋਹਣੇ ਰੱਬ ਤੇ ਰਹਿਬਰ ਦੇ ਇਸ਼ਕ ਨਾਲ ਭਰ ਜਾਵੇਗਾ, ਤਾਂ ਹਰ ਤਕਲੀਫ ਵੀ ਤੁਹਾਡੇ ਲਈ ਤੋਹਫਾ ਬਣ ਜਾਵੇਗੀ ਬਾਬਾ ਜੀ। ਮੁਰਸ਼ਿਦ ਨੇ ਫਰਮਾਇਆ, ਕਦੇ ਵੀ ਆਪਣੇ ਅੰਦਰ ਗੁੱਸਾ, ਹੁਕਮਰਾਨੀ, ਨਫਸਾਨੀ ਖੁਆਇਸ਼ ਨੂੰ ਹਾਵੀ ਨਾ ਹੋਣ ਦੇਵੋ। ਇਹ ਚੀਜ਼ਾਂ ਇਨਸਾਨ ਨੂੰ ਹਨੇਰੇ ਵਿੱਚ ਫਸਾ ਦਿੰਦੀਆਂ, ਅੱਜ ਨਹੀਂ ਤਾਂ ਕੱਲ੍ਹ ਫਸੋਗੇ ਜ਼ਰੂਰ ਬਾਬਾ ਜੀ। ਜੇ ਤੁਸੀਂ ਹਰ ਕਦਮ ਸੱਚਾਈ ਤੇ ਇਸ਼ਕ ਨਾਲ ਚੁੱਕੋਗੇ ਸੋਹਣੇ ਰੱਬ ਦੇ, ਤਾਂ ਹਰ ਰੁਕਾਵਟ ਸੋਹਣਾ ਰੱਬ ਵੱਲੋਂ ਰਹਿਮਤ ਬਣ ਜਾਵੇਗੀ। ਤੁਹਾਨੂੰ ਉਸ ਰੁਕਾਵਟ ਵਿੱਚ ਵੀ ਜਿਹੜਾ ਹੈ ਉਹ ਕੋਈ ਨਾ ਕੋਈ ਰੰਗ ਜ਼ਰੂਰ ਭੇਜੇਗਾ ਬਾਬਾ ਜੀ ਤੁਹਾਨੂੰ ਕੱਢਣ ਲਈ। Murid ਨੇ ਬੜੀ ਗਹਿਰੀ ਸਾਹ ਲਈ ਤੇ ਮਹਿਸੂਸ ਕੀਤਾ ਕਿ ਹੁਣ ਉਹਦਾ ਦਿਲ ਰੂਹਾਨੀ ਸਿੱਖਿਆ ਤੇ IshqEKhuda ਨਾਲ ਰੋਸ਼ਨ ਸੀ, ਕਿਉਂਕਿ ਮੁਰਸ਼ਿਦ ਦੀ ਨਜ਼ਰ ਉੱਤੇ ਸੀ ਬਾਬਾ ਜੀ। ਉਸਨੇ ਕਿਹਾ, ਕਹਿੰਦਾ, ਸਾਈਂ ਜੀ, ਹੁਣ ਮੈਂ ਹਰ ਕਦਮ ਆਪਣੇ ਨਫਸ ਦੀ ਨਹੀਂ ਬਲਕਿ ਤੁਹਾਡੇ ਇਸ਼ਾਰੇ ਤੇ ਸੋਹਣੇ ਰੱਬ ਦੀ ਰਹਿਮਤ ਵੱਲ ਚੁੱਕਾਂਗਾ। ਮੁਰਸ਼ਿਦ ਨੇ ਮੁਸਕਾਨ ਨਾਲ ਉਸ ਦੇ ਵੱਲ ਦੇਖਿਆ ਤੇ ਕਹਿਣ ਲੱਗੇ, ਇਹੀ ਹੈ ਅਸਲੀ ਸਫ਼ਰ ਹੈ ਰੂਹਾਨੀ ਪੁੱਤਰ। ਹੁਣ ਤੁਸੀਂ ਸੱਚੇ ਮੁਰਸ਼ਿਦ ਦੀ ਤਲਾਸ਼ ਤੇ ਆਪਣੇ ਦਿਲ ਦੀ ਨਜ਼ਾਕਤ ਨੂੰ ਸਮਝਣ ਲਈ ਤਿਆਰ ਹੋ। PirSahib ਨੇ Murid ਦੀਆਂ ਅੱਖਾਂ ਵਿੱਚ ਗਹਿਰਾਈ ਨਾਲ ਵੇਖਿਆ ਤੇ ਕਹਿਣ ਲੱਗੇ, ਪੁੱਤਰ, ਹੁਣ ਜਦੋਂ ਤੁਸੀਂ ਆਪਣੇ ਦਿਲ ਨੂੰ IshqEKhuda ਤੇ ਤਾਲੀਮ ਲਈ ਤਿਆਰ ਕਰ ਲਿਆ, ਯਾਨੀ ਰੱਬ ਦੇ ਜਿਹੜੇ ਰਾਹਾਂ ਦੇ ਰੰਗ ਹੈ ਉਹ ਸਿੱਖਿਆ ਲਈ ਤਿਆਰ ਕਰ ਲਿਆ, ਤਾਂ ਤੁਹਾਨੂੰ ਇਹ ਸਮਝਣਾ ਪਵੇਗਾ ਕਿ ਅਸਲੀ ਸਫ਼ਰ ਰੂਹਾਨੀ ਕਦੇ ਆਸਾਨ ਨਹੀਂ ਹੁੰਦਾ। ਇਨਸਾਨ ਨੂੰ ਹਰ ਕਦਮ ਤੇ ਇਮਤਿਹਾਨ ਤੇ ਤਪੱਸਿਆ ਚੋਂ ਲੰਘਣਾ ਪੈਂਦਾ ਹੈ।
ਮੁਰੀਦ ਨੇ ਹੌਲੀ ਜਿਹੀ ਪੁੱਛਿਆ, ਕਹਿੰਦਾ, ਸਾਈਂ ਜੀ, ਜੇ ਮੈਂ ਥੱਕ ਜਾਵਾਂ ਜਾਂ ਮੇਰਾ ਦਿਲ ਡਲ ਜਾਵੇ ਤਾਂ? ਤਾਂ ਮੁਰਸ਼ਿਦ ਕਹਿਣ ਲੱਗੇ, ਯਾਦ ਰੱਖੋ ਫਿਰ ਪੁੱਤਰ, ਹਰ ਮੁਸ਼ਕਲ ਤੇ ਤਕਲੀਫ ਤੁਹਾਡੇ ਲਈ ਰਹਿਮਤ ਦਾ ਦਰਵਾਜ਼ਾ ਹੈ। ਜਦੋਂ ਤੁਸੀਂ ਸੱਚਾਈ ਤੇ ਸਬਰ ਨਾਲ ਹਰ ਕਦਮ ਚੁੱਕੋਗੇ ਤਾਂ ਤੁਹਾਡੇ ਲਈ ਰਾਹ ਸੋਹਣੇ ਰੱਬ ਵੱਲੋਂ ਰੋਸ਼ਨ ਹੋ ਜਾਵੇਗਾ। ਕਦੇ ਵੀ ਆਪਣੇ ਨਫ਼ਸ ਤੇ ਆਪਣੀਆਂ ਜਿਨਸੀ ਖੁਆਇਸ਼ਾਂ ਨੂੰ ਆਪਣੇ ਤੇ ਹਾਵੀ ਨਾ ਹੋਣ ਦੇਵੋ। ਇਨਸਾਨ ਦੀ ਤਾਕਤ ਤੇ ਅਸਲੀ ਹਿੰਮਤ ਉਹੀ ਹੈ ਜਿੱਥੇ ਉਹ ਹਰ ਇਮਤਿਹਾਨ ਤੇ ਤੰਗੀ ਵਿੱਚ ਵੀ ਸੋਹਣੇ ਰੱਬ ਦੀ ਇਬਾਦਤ ਤੇ ਤਵੱਕਲ ਨਹੀਂ ਛੱਡਦਾ, ਉਹਦਾ ਸ਼ੁਕਰ ਕਰਨਾ ਨਹੀਂ ਛੱਡਦਾ। ਮੁਰਸ਼ਿਦ ਨੇ ਫੇਰ ਆਖਿਆ, ਪੁੱਤਰ, ਯਾਦ ਰੱਖੋ ਕਿ ਸੱਚੇ ਮੁਰਸ਼ਿਦ ਦੀ ਤਲਾਸ਼ ਸਿਰਫ ਦਿਲ ਦੇ ਇਸ਼ਕ ਤੇ ਰੂਹਾਨੀ ਸਿੱਖਿਆ ਨਾਲ ਨਹੀਂ ਪੂਰੀ ਹੁੰਦੀ ਹੈ। ਜੋ ਇਨਸਾਨ ਆਪਣੇ ਦਿਲ ਨੂੰ ਸਾਫ਼ ਕਰ ਲੈਂਦਾ ਹੈ, ਆਪਣੇ ਨਫ਼ਸ ਨੂੰ ਕਬੂਲ ਨਹੀਂ ਕਰਦਾ ਤੇ ਹਰ ਕੰਮ ਵਿੱਚ ਸੋਹਣੇ ਰੱਬ ਦੀ ਰਜ਼ਾ ਨੂੰ ਤਰਜੀਹ ਦਿੰਦਾ ਹੈ, ਉਹੀ ਸੱਚਾ ਮੁਰੀਦ ਕਹਿਲਾਉਂਦਾ। ਬਾਬਾ ਮੁਰੀਦ ਦੀ ਅੱਖਾਂ ਵਿੱਚ ਅੱਥਰੂ ਲੈ ਕੇ ਆਖਿਆ ਮੁਰੀਦ ਨੇ ਕਿ ਸਾਈਂ ਜੀ, ਹੁਣ ਮੈਂ ਸਮਝ ਗਿਆ, ਮੈਂ ਆਪਣੇ ਹਰ ਕੰਮ ਅਤੇ ਹਰ ਸੋਚ ਵਿੱਚ ਸੋਹਣੇ ਰੱਬ ਦਾ ਤੇ ਤੁਹਾਡੇ ਇਸ਼ਾਰੇ ਨੂੰ ਪਹਿਲਾਂ ਰੱਖਾਂਗਾ ਤੇ ਆਪਣੇ ਨਫ਼ਸ ਨੂੰ ਹਰ ਹਾਲ ਵਿੱਚ ਰੋਕਾਂਗਾ। ਮੁਰਸ਼ਿਦ ਨੇ ਉਸ ਦਾ ਮੱਥਾ ਹਲਕਾ ਜਿਹਾ ਛੂਹ ਕੇ ਆਖਿਆ, ਇਹੀ ਹੈ ਅਸਲੀ ਸਫ਼ਰ ਰੂਹਾਨੀ। ਹੁਣ ਤੁਸੀਂ ਆਪਣੇ ਦਿਲ ਦੀ ਹਰ ਹਨੇਰੀ ਰਾਹ ਨੂੰ ਰੋਸ਼ਨੀ ਵਿੱਚ ਬਦਲਣ ਤੇ ਸੱਚੇ IshqEKhuda ਲਈ ਜੀਣ ਲਈ ਤਿਆਰ ਹੋ। ਮੁਰਸ਼ਿਦ ਦੀਆਂ ਨਜ਼ਰਾਂ ਵਿੱਚ ਇੱਕ ਸਕੂਨ ਸੀ ਤੇ ਮੁਰੀਦ ਨੇ ਮਹਿਸੂਸ ਕੀਤਾ ਕਿ ਹੁਣ ਉਸ ਦਾ ਦਿਲ ਪੂਰੀ ਤਰ੍ਹਾਂ ਰੂਹਾਨੀ ਸਿੱਖਿਆ ਤੇ ਇਸ਼ਕ ਨਾਲ ਭਰਿਆ ਹੋਇਆ ਸੀ। ਉਸ ਨੇ ਜੋਸ਼ ਨਾਲ ਕਿਹਾ, ਹੁਣ ਮੈਂ ਹਰ ਕਦਮ, ਹਰ ਸਾਹ ਵਿੱਚ ਤੁਹਾਡੇ ਇਸ਼ਾਰੇ ਤੇ ਸੋਹਣੇ ਰੱਬ ਦੀ ਰਹਿਮਤ ਨੂੰ ਮਹਿਸੂਸ ਕਰਾਂਗਾ। ਮੁਰਸ਼ਿਦ ਨੇ ਮੁਸਕਰਾਉਂਦੇ ਹੋਏ ਉਸ ਨੂੰ ਆਪਣੇ ਕੋਲ ਬਿਠਾਇਆ ਤੇ ਕਿਹਾ, ਪੁੱਤਰ, ਹੁਣ ਤੇਰੀ ਜਿਹੜੀ ਸਿੱਖਿਆ ਹੈ ਮੁਕੰਮਲ ਹੋਣ ਲੱਗੀ ਹੈ, ਤੇਰੀ ਜਿਹੜੀ ਤਾਲੀਮ ਹੈ ਨਾ ਮੁਕੰਮਲ ਹੋਣ ਲੱਗੀ ਹੈ। ਹੁਣ ਤੁਸੀਂ ਸਮਝ ਗਏ ਕਿ ਅਸਲੀ ਸੱਚਾਈ ਸਬਰ ਤੇ ਇਸ਼ਕ ਰੱਬ ਵਿੱਚ ਹੀ ਇਨਸਾਨ ਦੀ ਰੂਹ ਦੀ ਤਰੱਕੀ ਹੈ। ਮੁਰਸ਼ਿਦ ਦੀ ਆਵਾਜ਼ ਹੁਣ ਹੌਲੀ ਹੌਲੀ ਖਤਮ ਹੋ ਰਹੀ ਸੀ। ਉਹ ਕਹਿ ਰਹੇ ਸਨ, ਪੁੱਤਰ, ਇਹ ਜੋ ਰੂਹਾਨੀ ਗਿਆਨ ਤੇ IshqEKhuda ਦਾ ਸਫ਼ਰ ਅਸੀਂ ਦੇਖਿਆ, ਇਹ ਸਿਰਫ ਤੁਹਾਡੇ ਲਈ ਨਹੀਂ ਬਲਕਿ ਹਰ ਉਸ ਇਨਸਾਨ ਲਈ ਹੈ ਜੋ ਆਪਣੇ ਦਿਲ ਵਿੱਚ ਸੱਚਾਈ ਤੇ ਰੂਹਾਨੀ ਜਿਹੜੀ ਹੈ ਖੋਜ ਰੱਖਦਾ ਹੈ। ਹਰ ਮੁਰੀਦ ਨੂੰ ਯਾਦ ਰੱਖਣਾ ਚਾਹੀਦਾ ਹੈ ਕਿ ਸੱਚੇ ਪੀਰ, ਮੁਰਸ਼ਿਦ, ਸਾਈਂ ਲੋਕ, ਰੱਬ ਲੋਕ, ਗੁਰੂ, ਰਹਿਬਰ ਤੇ ਸੂਫੀ ਬਜ਼ੁਰਗਾਂ ਦੀ ਜਿਹੜੀ ਗਿਆਨ ਹੈ, ਉਹਦੇ ਤੋਂ ਹੀ ਰੂਹ ਤਰੱਕੀ ਕਰਦੀ ਹੈ ਬਾਬਾ ਜੀ। ਇਸੇ ਲਈ ਆਖਿਆ ਹੈ ਕਿ ਬਿਨਾਂ ਮੁਰਸ਼ਿਦਾਂ ਰਾਹ ਨਹੀਂ ਹੱਥ ਆਉਂਦੇ ਤੇ ਦੁੱਧਾਂ ਬਾਝ ਨਾ ਰਿੱਝਦੀ ਖੀਰ ਸਾਈਂ। ਸਿਦਕ ਧਾਰ ਕੇ ਨਾਲ ਯਕੀਨ ਆਇਆ, ਅਸੀਂ ਚੇਲੜੇ ਤੇ ਤੁਸੀਂ ਪੀਰ ਸਾਈਂ। ਫੱਕਰ ਪਕੜ ਕੇ ਲਾਂਵਦਾ ਤੁਰਤ ਬੰਨੇ, ਬੇੜਾ ਡੁੱਬਦਾ ਡੂੰਘੜੇ ਨੀਰ ਸਾਈਂ। ਫੱਕਰ ਕੁੱਲ ਜਹਾਨ ਦਾ ਆਸਰਾ ਏ, ਤਾਬਿਆ ਫੱਕਰ ਦੀ ਪੀਰ ਅਮੀਰ ਸਾਈਂ। ਬਿਨਾਂ ਮੁਰਸ਼ਿਦਾਂ ਰਾਹ ਨਹੀਂ ਹੱਥ ਆਉਂਦੇ ਤੇ ਦੁੱਧਾਂ ਬਾਝ ਨਾ ਰਿੱਝਦੀ ਖੀਰ ਸਾਈਂ। ਇਸ ਲਈ ਮੁਰਸ਼ਿਦ, ਗੁਰੂ, ਰਹਿਬਰ ਦੇ ਸਿਲਸਿਲੇ ਨਾਲ ਜੁੜ ਕੇ, ਉਹਨਾਂ ਦੇ ਦਰਾਂ ਨਾਲ ਜੁੜ ਕੇ, ਗੁਰੂ ਰਹਿਬਰਾਂ ਦੇ, ਮੁਰਸ਼ਿਦਾਂ ਦੇ, ਸਾਈਂ ਲੋਕਾਂ ਦੇ, ਉਹਨਾਂ ਦੇ ਇਸ਼ਾਰਿਆਂ ਤੇ ਜ਼ਰਾ ਉਹਨਾਂ ਦੇ ਕੀਤੇ ਹੋਏ ਜਿਹੜੇ ਕਹਿ ਲਓ ਵੀ ਜੋ ਨਜ਼ਾਰੇ ਹੈ ਨਾ, ਕਰਾਮਾਤਾਂ ਕਹਿ ਲਓ, ਕੋਈ ਨਜ਼ਾਰਾ ਕਹਿੰਦਾ ਹੈ, ਉਹਨਾਂ ਦੇ ਰੰਗ ਜਿਹੜੇ ਹੈ, ਜੋ ਉਹਨਾਂ ਨੇ ਲੀਲਾਵਾਂ ਰਚਾਈਆਂ ਹੈ, ਉਹਨਾਂ ਨੂੰ ਯਾਦ ਕਰਕੇ ਇਨਸਾਨ ਨੂੰ ਆਪਣੇ ਨਫ਼ਸ ਤੇ ਕਾਬੂ ਪਾਉਣਾ ਚਾਹੀਦਾ ਬਾਬਾ ਜੀ, ਕਿਉਂਕਿ ਸੋਹਣੇ ਰੱਬ ਦੀ ਰਹਿਮਤ ਦਾ ਅਸਲੀ ਮਜ਼ਾ ਉਦੋਂ ਹੀ ਆਉਂਦਾ ਹੈ, ਉਦੋਂ ਹੀ ਉਹ ਮਹਿਸੂਸ ਕਰ ਸਕਦਾ ਜਦੋਂ ਉਹਨੇ ਆਪਣੀ ਨਫ਼ਸ ਨੂੰ ਹਰਾ ਦਿੱਤਾ ਹੋਵੇ। ਸੋ ਬਾਬਾ ਜੀ, ਇਹ ਜੇ ਦਾਸਤਾਨ ਜਿਹੜੀ ਹੈ ਤੁਹਾਡੇ ਦਿਲ ਨੂੰ ਛੂਹੀ ਹੈ, ਤੁਹਾਨੂੰ ਰੂਹਾਨੀ ਸਕੂਨ ਤੇ ਇਸ਼ਕ ਸੋਹਣੇ ਰੱਬ ਦਾ ਅਹਿਸਾਸ ਕਰਵਾਇਆ ਹੈ, ਤਾਂ ਇਸ ਨੂੰ ਅੱਗੇ ਭੇਜੋ, ਸ਼ੇਅਰ ਕਰੋ ਲੋਕਾਂ ਨਾਲ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਆਪਣੀਆਂ ਦੁਆਵਾਂ ਵਿੱਚ ਯਾਦ ਰੱਖੋ। ਜੈ ਮਹਾਕਾਲ, ਜੈ ਸਾਈਂ ਜੀ ਦੀ। ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਸੰਤ ਮਹਾਤਮਾ, ਸਾਈਂ ਲੋਕਾਂ ਸਭ ਨੂੰ ਪ੍ਰਣਾਮ ਹੈ, ਸਭ ਨੂੰ ਸਲਾਮ ਹੈ। ਹੱਸਦੇ ਰਹੋ, ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਜੈ ਬਾਬਾ ਮੁਰਾਦ ਸ਼ਾਹ ਵਲੀ ਜੀ।